ਆ ਜਾਂਦੇ ਨੇ ਆ ਜਾਂਦੇ ਨੇ 10 11 ਵਜੇ।
ਆ ਆ ਹੀ ਜਾਂਦੇ 11 10 ਕੁ ਵਜੇ ਤੱਕ। ਨੰਬਰ ਲੈ ਲਓ ਫੋਨ ਕਰਕੇ ਪੁੱਛ ਲਿਆ ਦੇ।
ਨਹੀਂ ਕੋਈ ਗੱਲ ਨਹੀਂ ਉਹ ਸਾਡਾ।
ਉਹ ਗੱਡੀ ਲੈ ਕੇ ਨਿਕਲਿਆ ਬਾਹਰ ਤੇ ਉਹ ਕਹਿੰਦਾ ਵੀ ਉਹਨੂੰ ਉਧਰ ਦੇਖਿਆ ਉਹਨੇ ਵੀ ਜੰਗਲਾ ਥੱਲੇ ਸ਼ਟਰ ਟੁੱਟਿਆ ਪਿਆ ਸੀ ਉਸ ਤੋਂ ਬਾਅਦ ਇਹਨਾਂ ਦਾ
ਕੀ ਗੱਲ ਹੋ ਗਈ ਦੁਕਾਨ ਦਾ?
ਕੋਈ ਨੀ ਸਵੇਰੇ ਸਾਢੇ ਪੰਜ ਵਜੇ ਫੋਨ ਆਇਆ ਵੀ ਦੁਕਾਨ ਦਾ ਸ਼ਟਰ ਟੁੱਟਿਆ ਪਿਆ।
ਅੱਛਾ ਜੀ।
ਤੇ ਕੋਈ ਆ ਕੇ ਵੇਖਿਆ ਪੰਦਰਾਂ ਵੀਹ ਹਜ਼ਾਰ ਦੇ ਹਾਰ ਬਣੇ ਪਏ ਸੀ, ਗੱਲੇ 'ਚ ਪੈਸੇ ਹੈਗੇ ਸੀ ਉਹ ਵੀ ਨਿਕਲ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੰਦਰਾਂ ਵੀਹ ਹਜ਼ਾਰ ਵੀਹ ਹਜ਼ਾਰ ਦਾ ਹੋ ਗਿਆ।
ਕੀ ਕੀ ਲੈ ਗਿਆ ਜੀ?
ਇਹ ਨੋਟਾਂ ਵਾਲੇ ਹਾਰ ਬਣੇ ਪਏ ਸੀ ਤੇ ਗੱਲੇ 'ਚ ਪੈਸੇ ਹੈਗੇ ਸੀ।
ਅੱਛਾ ਜੀ।
ਹਾਂਜੀ।
ਕਿੰਨੀਆਂ ਦੁਕਾਨਾਂ ਟੁੱਟੀਆਂ ਬਾਜ਼ਾਰ?
ਬਈ ਤਿੰਨ ਜੀ।
ਹਾਂਜੀ।
ਤਿੰਨ ਦੁਕਾਨਾਂ ਤੋਂ ਆਏ।
ਠੀਕ। ਬਾਜ਼ਾਰ ਦੇ ਵਿੱਚ ਕੋਈ ਤਿੰਨ ਦੁਕਾਨਾਂ ਟੁੱਟੀਆਂ ਨੇ, ਉਹਦੇ ਬਾਰੇ
ਹਾਂਜੀ, ਮੌਕਾ ਦੇਖਣ ਆਇਆ। ਸਾਨੂੰ ਇਹ ਕੰਪਲੇਂਟ ਹੋਈ ਸੀ ਸਵੇਰੇ 5:00 ਵਜੇ ਦੇ ਕਰੀਬ ਇਹ ਇਨਸੀਡੈਂਟ ਹੋਇਆ। ਇੱਥੇ ਤਿੰਨ ਦੁਕਾਨਾਂ ਨੇ, ਉਹ ਹਾਰ ਹੀ ਚੱਕ ਕੇ ਲਗਾਏ ਨੇ ਤਿੰਨਾਂ ਦੁਕਾਨਾਂ ਚੋਂ। ਇਹ ਇੱਕ 'ਚ ਹਾਰ ਨਹੀਂ ਸੀਗੇ, ਇੱਕ 'ਚ ਆਪਣਾ ਨਕਦੀ ਸੀਗੀ 4000, ਦੋਵਾਂ 'ਚੋਂ ਹਾਰ ਲੈ ਗਏ। ਬਾਕੀ ਹੋਰ ਸਮਾਨ ਨਹੀਂ ਕੋਈ ਛੇੜਿਆ। ਜਿਹੜੀ ਇੱਕ ਦੁਕਾਨ 'ਚ ਚੋਂ ਨਕਦੀ ਲੈ ਗਏ ਨੇ, ਉਹ 'ਚੋਂ ਥੋੜ੍ਹੇ ਜਿਹੇ ਕੋਈ ਸਮਾਨ ਵੀ ਲੈ ਗਏ।
ਕਿੰਨਾ ਕੁ ਸਰ ਨੁਕਸਾਨ ਹੋਇਆ?
ਇਹ 15 15 ਦਾ ਦੋ ਦੁਕਾਨਾਂ ਦਾ 15 20 ਹਜ਼ਾਰ ਦਾ ਤਾਂ ਤੇ ਇੱਕ ਦੁਕਾਨ 'ਚੋਂ 4000 ਰੁਪਇਆ।
ਸਰ, ਕੋਈ ਸੀਸੀ ਕੈਮਰੇ ਦੇ ਕੋਈ ਇਹਨਾਂ ਦਿਖਾਏ ਨੇ ਜੀ ਕੋਈ?
ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਹੈ ਉਹਦੇ ਤੇ ਨੰਬਰ ਵੀ ਆਇਆ ਹੈ। ਉਮੀਦ ਆ ਅਸੀਂ ਫੜ ਲਾਂਗੇ ਜਲਦ ਤੋਂ ਜਲਦ ਇਹਨਾਂ ਨੂੰ।
ਓ।